ਓਏ ਹੋਏ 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 ਹੋਏ, ਕਿੱਧਰ ਜਾਂਦੀ ਸੀ ਤੂੰ? ਹਾਂ ਹਾਂ, ਉਹ ਬਸ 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 ਬਸ, ਪੂਰੀ ਐਕਟਿਵ ਰਹਿੰਦੀ ਹੈਗੀ।
ਸਵੇਰੇ ਸਵੇਰੇ ਇਹਨੂੰ ਮਸਤੀ ਚੜ ਜਾਂਦੀ। ਉਧਰ ਹੁਣ ਬਾਲ ਲੱਭਣ ਗਈ ਹੈ, ਇਹ ਬਾਲ ਲੱਭਣ ਗਈ। ਇਹਨੂੰ ਬਾਲ ਮਿਲਣੀ ਨਹੀਂ ਹੈਗੀ ਮੈਨੂੰ ਲੱਗਦਾ, ਅੰਦਰ ਪਈ ਆ ਬਾਲ।
ਉਹ ਲੱਭ ਗਈ। ਇਹ ਕਿ ਪਤਾਲ ਚੋਂ ਵੀ ਕੱਢ ਲਿਆ ਵੈਸੇ ਖੇਡਣ ਵਾਲੀਆਂ ਚੀਜ਼ਾਂ ਤਾਂ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਆ ਦੇਖੋ ਛੱਡੀ ਹੋਈ ਹੈਗੀ ਤੇ ਖੇਡਾਂ 'ਚ ਪੂਰੀ ਮਸਤ ਰਹਿੰਦੀ ਹੈਗੀ ਸਵੇਰੇ ਸਵੇਰੇ ਤਾਂ ਇਹ। ਮੈਂ ਵੀ ਅੱਜ ਤੋਂ ਨਵਾਂ ਰੂਟੀਨ ਸ਼ੁਰੂ ਕੀਤਾ, ਮੈਂ ਜਿੰਮ ਦਾ ਰੂਟੀਨ ਸ਼ੁਰੂ ਕਰਨ ਜਾ ਰਿਹਾ ਹੈਗਾ ਤੇ ਤੁਹਾਨੂੰ ਵੀ ਦਿਖਾਊਂਗਾ ਵੀ ਆਪਣਾ ਰੂਟੀਨ ਕਿਹਾ ਜਿਹਾ ਹੋਣ ਵਾਲਾ ਹੈਗਾ। ਕਾਫੀ ਟਾਈਮ ਤੋਂ ਮੇਰੇ ਦਿਲ 'ਚ ਸੀਗਾ ਵੀ ਚਲੋ ਜਿੰਮ ਜੁਆਇਨ ਕਰਨੀ ਹੈਗੀ, ਪਰ ਆਹ ਸਾਡੇ ਸ਼ਖਸ ਨੇ ਜਿਹੜੇ ਇਹ ਨਹੀਂ ਕਰਨ ਦੇ ਰਹੇ ਸੀਗੇ।
ਮੈਂ ਇਹਨਾਂ ਨੂੰ ਐਂ ਕਿਹਾ ਸੀਗਾ ਵੀ ਮੈਨੂੰ ਵੀ ਨਾਲ ਲਾਓ ਜੇ ਲੱਗਣਾ ਗਾ, ਆਪਾਂ ਦੋਵੇਂ ਲੱਗਦੇ।
ਦੇਖ ਲੈ ਕਿਉਂ ਕਹਿੰਦਾ ਖੇਡਾਂ ਨਾ ਖੇਡਣ ਦੇਵਾਂ। ਹੁਣ ਆਖਰਕਾਰ ਮੈਂ ਧੱਕੇ ਸਾਹੀ ਜੀ ਕਰਕੇ ਲੱਗਦਾ ਗਿਆ ਹੁਣ। ਚਲੋ ਠੀਕ ਹੈ ਗਾਇਸ, ਉੱਥੇ ਚੱਲਦੇ ਹਾਂ ਹੁਣ, ਚੱਲ ਕੇ ਤੁਹਾਨੂੰ ਦਿਖਾਉਣਾ ਕਿ ਜਿੰਮ ਦੇ ਵਿੱਚ ਕੀ ਰੂਟੀਨ ਹੋਊਗਾ ਆਪਣਾ। ਲਓ ਜੀ ਗਾਇਸ, ਆਪਾਂ ਪਹੁੰਚ ਗਏ ਹੈਗੇ ਹੁਣ ਭਵਾਨੀਗੜ੍ਹ ਡਾਇਨਾਮਿਕ ਜਿੰਮ 'ਚ। ਆਜੋ ਹੁਣ ਆਪਾਂ ਅੰਦਰੋਂ ਦੇਖਦੇ ਹਾਂ। ਤੇ ਚਲੋ ਚੱਲਦੇ ਆਂਗੇ ਅੰਦਰ ਤੇ ਦੇਖਦੇ ਆਂਗੇ ਵੀ ਅੰਦਰ ਜਿੰਮ ਕਹੀ ਜਿਹਾ, ਨਾਲ ਤੁਹਾਨੂੰ ਦਿਖਾਉਣਾ ਗਾ। ਤੇ ਆਜੋ ਗਾਇਸ, ਹੁਣ ਮੈਂ ਤੁਹਾਨੂੰ ਪੂਰੀ ਜਿੰਮ ਦਾ ਇੱਕ ਵਾਰੀ ਰਾਊਂਡ ਦਿਖਾਉਣਾ ਗਾ। ਇਹ ਹੈਗੀ ਆ ਆਪਣਾ ਥ੍ਰੈਡਮਿਲ ਸੈਕਸ਼ਨ ਤੇ ਇਹ ਮੇਨ ਏਰੀਆ ਹੈਗਾ ਜਿੱਥੇ ਸਾਰੀਆਂ ਆਪਣੀਆਂ ਜਿੰਮ ਦੀਆਂ ਜਿਹੜੀਆਂ ਐਕਸਰਸਾਈਜ਼ਾਂ ਨੇਗੀਆਂ ਉਹ ਲੱਗਦੀਆਂ ਨੇਗੀਆਂ ਇੱਥੇ ਤਕਰੀਬਨ। ਔਰ ਇਹ ਹੈਗਾ ਆਪਣਾ ਪੱਕਾ ਆੜੀ ਵੱਡਾ ਵੀਰ ਹੈਗਾ ਆਪਣਾ, ਅਜੇ ਪੂਰਾ ਧਿਆਨ ਆ ਗਿਆ ਇਹਦਾ, ਐਕਸਰਸਾਈਜ਼ਾਂ ਸਮਝਣ ਦੇ ਵਿੱਚ ਧਿਆਨ ਲੱਗ ਰਿਹਾ। ਤਗੜਾ ਜੋਬਰ, ਕਿਆ ਬਾਤ ਆ ਜੋਬਰਾ, ਕਿਆ ਬਾਤ ਆ। ਤੇ ਚਲੋ ਗਾਇਸ, ਹੁਣ ਮੈਂ ਤੁਹਾਨੂੰ ਦਿਖਾਉਣਾ ਹੈਗਾ ਕਿ ਡੰਬਲ ਸੈਕਸ਼ਨ, ਇਹ ਆਪਣਾ ਡੰਬਲ ਸੈਕਸ਼ਨ ਹੈਗਾ ਤੇ ਇਹ ਹੈ ਗਾਇਸ ਆਪਣੀ ਪੂਰੀ ਜਿਮ। ਤੇ ਚਲੋ ਹੁਣ ਆਪਾਂ ਵੀ ਕਰਦੇ ਹਾਂ ਆਪਣੀ ਐਕਸਰਸਾਈਜ਼ ਸਟਾਰਟ ਹੁਣ। ਬਣ ਗਈ ਗੱਲ।
ਹਾਂਜੀ ਗਾਇਸ, ਅੱਜ ਪਹਿਲਾ ਦਿਨ ਸੀ ਆਪਣਾ ਜਿਮ ਦਾ ਤੇ ਬਹੁਤ ਵਧੀਆ ਰਿਹਾ ਜਿਮ ਦਾ ਅੱਜ ਪਹਿਲਾ ਦਿਨ। ਤੇ ਕੋਚ ਵੀ ਜਿਹੜਾ ਸੀਗਾ ਜਿਮ ਦਾ ਬਹੁਤ ਵਧੀਆ ਹੈਗਾ, ਨਾਈਸ ਪਰਸਨ ਨੇ ਸਾਰੇ ਉੱਥੇ ਜਿੰਨੇ ਵੀ ਕੋਚਿੰਗ ਲੈਂਦੇ ਨੇਗੇ ਹਨਾ, ਤੇ ਬਹੁਤ ਵਧੀਆ ਨੇਗੇ ਸਾਰੇ, ਫਰੈਂਡਲੀ ਨੇਗੇ। ਔਰ ਡੇਲੀ ਆਪਣਾ ਰੂਟੀਨ ਹੋਇਆ ਕਰੂ ਗਾਇਸ ਇਹ ਜਿਮ ਦਾ। ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਆਂ ਘਰੇ ਤੇ ਘਰੇ ਚੱਲ ਕੇ ਦੇਖਦੇ ਆਂਗੇ ਬੱਚਿਆਂ ਦਾ ਹਾਲ ਕੀ ਕਰ ਰਹੇ ਨੇਗੇ ਉਹ। ਆ ਵੀ ਰਕਸੀ, ਤੂੰ ਇੱਥੇ ਬੈਠੀ ਹੈਗੀ ਉਦੋਂ ਦੀ ਜਦੋਂ ਦਾ ਮੈਂ ਗਿਆਗਾ। ਇਹ ਵੀ ਸੁੱਤੇ ਪਏ ਨੇ। ਉਹ ਬਟੇਰਿਓ, ਉਹ ਬਟੇਰਿਓ, ਉੱਠ ਖੜੋ ਬਟੇਰਿਓ। ਆਹ ਤਾਂ ਜਾਗਦਾ ਓਏ, ਜਾਗਦੀ ਆ ਤਾਂ ਟੰਡੇ ਸਾਡੀ। ਸੌ ਰਿਹਾ ਸੀ ਤੂੰ? ਜਾ ਸਕੂਲ ਨਹੀਂ ਆਣਾ ਹੈ? ਸਕੂਲ ਦੇ ਨੂੰ ਤਾਂ ਜਵਾਬ ਹੀ ਨਹੀਂ ਦਿੰਦਾ ਕੋਈ। ਹੋਈ ਗਾਇਸ, ਜਿਮ ਦਾ ਆਪਣਾ ਹੋ ਗਿਆ ਕੀ ਸੀ ਜਿਹੜਾ, ਪਹੁੰਚ ਗਏ ਘਰੇ। ਆ ਜਾਓ ਰਸੋਈ 'ਚ ਦੇਖਦੇ ਹਾਂ ਕੀ ਕਰ ਰਹੇ ਨੇ।
ਕਾਫੀ ਕਾਫੀ ਕਾਫੀ।
ਪਾ ਦੋ, ਪਾ ਦੋ ਥੋੜ੍ਹੀ ਥੋੜ੍ਹੀ।
ਥੋੜੀ ਥੋੜੀ, ਬੱਚੇ ਤਾਂ ਜ਼ਿਆਦਾ ਪੀਣੀ ਜੇ ਤੂੰ ਥੋੜੀ ਪੀਣੀ।
ਉਹ ਮੈਨੂੰ ਤਾਂ ਥੋੜੀ ਪਾਈ, ਮੈਨੂੰ ਨਾ ਜ਼ਿਆਦਾ ਪਾਈ।
ਓਕੇ।
ਬਾਬਾ ਤੈਨੂੰ ਪੁੱਛਿਆ ਮੈਂ ਵੀ ਫਤਿਹ ਸਕੂਲ ਨਹੀਂ ਜਾਣਾ?
ਹਾਂ,
ਉਹ ਮੈਂ ਤਾਂ ਸੌਂ ਰਿਹਾ ਕਹਿੰਦਾ। ਜਵਾਬ ਹੈ ਤਾਂ ਮੈਂ ਸਕੂਲ ਤਾਂ ਜਾਣਾ ਫਿਰ, ਮੈਨੂੰ ਤਾਂ ਦੇ ਦੇ।
ਚਲੋ ਇਹ ਆਉਣਾ ਦੀ ਹੈ। ਹਾਂ, ਦੇ ਨੇ ਦਿੱਤੀ।
ਮੈਂ ਸਕੂਲ ਤਾਂ ਜਾਣਾ ਫਿਰ।
ਹਾਂ
ਚੁੱਪੇ ਚੁੱਪੇ ਕਰਕੇ ਫਿਰ ਬੋਲੇ ਹੀ ਨਹੀਂ ਅੱਗੇ।
ਹਾਂ, ਚੱਲ ਮੈਂ ਕਾਫੀ ਲੈ ਲਈ ਸੀ, ਮੈਂ ਤੁਹਾਡੀ ਲਿਆਣੀ ਆਈ।
ਜਾ ਲਾਤਾ ਰਸੋਈ 'ਚ ਵੜਿਆ ਨਹੀਂ ਤੇ ਨਾਲ ਦੀ ਨਾਲ ਕੰਮ ਲਾਇਆ ਨਹੀਂ।
ਮੈਂ ਵੀ ਆ ਗਿਆ।
ਓਏ ਥੋੜੀ ਕਾਫੀ ਆ ਗਈ, ਹੋਏ ਬੈਠੇ।
ਉੱਠ ਖੜ। ਅੱਜ ਪਤਾ ਤੈਨੂੰ, ਅੱਜ ਤੇਰੇ ਡੈਡ ਨਾ ਜਿੰਮ ਗਿਆ ਸੀਗਾ, ਦੇਖ ਲੈ ਅੱਜ ਪਹਿਲੇ ਦਿਨ
ਜਵਾਕਾਂ ਨੂੰ ਪਤਾ ਵੀ ਨਹੀਂ ਹੈ, ਸੁੱਤੇ ਪਏ। ਮੈਂ ਹੀ ਮੁੜਿਆ ਆਉਣਾ ਹੁਣ ਮੈਂ ਜਾ ਕੇ।
ਸੁੱਤੇ ਪਿਆ ਵੇ। ਹਾਂ, ਕਿਵੇਂ ਲੱਗਿਆ ਤੁਹਾਨੂੰ ਅੱਜ ਜਿੰਮ ਜਾ ਕੇ?
ਨਹੀਂ, ਮੈਂ ਵਧੀਆ ਲੱਗਿਆ, ਵਧੀਆ ਲੱਗਦਾ ਹੁੰਦਾ ਉਵੇਂ ਵਧੀਆ ਲੱਗਿਆ।
ਹਾਂ, ਕਿਵੇਂ ਸੀਗਾ, ਕੀ ਕੀ ਸੀ ਉੱਥੇ?
ਕੀ ਕਿਵੇਂ ਸੀ ਉੱਥੇ? ਇੱਕ ਤਾਂ ਲੱਡੂ ਸੀ, ਇੱਕ ਜਲੇਬੀਆਂ ਸੀਗੀਆਂ ਹੈ, ਦਹੀਂ ਭੱਲੇ ਵੀ ਸੀਗੇ।
ਐ ਨਹੀਂ ਪੁੱਛਦੇ ਵੀ ਕਿਹੜੇ ਕਿਹੜੇ ਮਸ਼ੀਨਾਂ ਸੀਗੀਆਂ।
ਅੱਛਾ, ਮਸ਼ੀਨਾਂ ਕਿਹੜੀ ਕਿਹੜੀਆਂ ਸੀਗੀਆਂ? ਇੱਕ ਤਾਂ ਉੱਥੇ ਟੋਕਾ ਕਰਨੀ ਮਸ਼ੀਨ ਸੀਗੀ ਹੈ, ਇੱਕ ਉੱਥੇ ਉਹ ਸੀਗੀ ਦੂਜੀ ਆਪਣੀ ਕਣਕ ਵੱਢਣੀ, ਜਿਹੀ ਵੱਢਣੀ, ਹੜੰਬਾ ਵੀ ਸੀਗਾ ਉੱਥੇ।
ਜਾਂ ਫਿਰ ਨਾ ਮੈਂ ਪੁੱਛਦੀ ਹੋ ਨਹੀਂ ਤੈਨੂੰ। ਹਾਂ, ਫਿਰ ਨਹੀਂ ਮੈਂ ਪੁੱਛਦੀ ਹੈਗੀ। ਤੂੰ ਤਾਂ ਮੇਰਾ ਮਜ਼ਾਕ ਉਡਾਉਣਾ ਜੇ ਤੈਨੂੰ ਪੁੱਛ ਲਿਆ।
ਕਿਹੜੀ ਕਿਹੜੀ ਮਸ਼ੀਨਾਂ ਸੀ ਵੀ ਕੋਈ ਤੂੰ ਉਹ ਗੱਲ ਤਾਂ ਪੁੱਛ ਵੀ ਜਿਹੜੀ ਗੱਲ ਤੈਨੂੰ ਪਤਾ ਹੋਵੇ। ਹੁਣ ਕਿਹੜੇ ਕਿਹੜੇ ਮਸ਼ੀਨਾਂ ਸੀ ਨੂੰ ਉੱਥੇ, ਨਾ ਤਾਂ ਮੈਨੂੰ ਨਾ ਪਤਾ ਨਹੀਂ ਉਹਨਾਂ ਦੇ, ਨਾ ਤੈਨੂੰ ਪਤਾ ਵੀ ਆਹ ਕਿਹੜੀ ਮਸ਼ੀਨ ਹੁੰਦੀ ਹੈਗੀ।
ਕੋ ਮੈਨੂੰ ਤਾਂ ਸਾਰੀ ਪਤਾ।
ਅੱਛਾ, ਇਹ ਸਾਰਾ ਪਤਾ। ਤੂੰ ਜਾਂਦੀ ਰਹੀ ਹੈ ਜਿਮ?
ਹਾਂ, ਪਿਛਲੇ ਚ।
ਕਿਹੜੇ ਜਨਮ ਚ? ਪਿਛਲੇ ਜਨਮ ਚ ਜਾਂਦੀ ਰਹੀ ਹੈਗੀ। ਚੱਲ ਹਾਂ, ਹੋਰ ਕੋਈ ਸਵਾਲ ਹੋਵੇ ਤੇਰੇ ਤੋਂ ਚ?
ਪਿਛਲੇ ਜਨਮ ਦਾ ਸਾਡੇ ਘਰੇ ਜਿੰਮ ਹੁੰਦਾ ਸੀਗਾ। ਅੱਛਾ।
ਅੱਛਾ, ਘਰੇ ਜਿਮ ਹੁੰਦਾ ਸੀਗਾ। ਸੁਣ ਲਓ, ਇਹ ਰਾਜੇ ਮਹਾਰਾਜਾ ਦੇ ਉਹਦੇ ਖਾਨਦਾਨ ਚੋਂ ਸੀਗੇ।
ਹਾਂ, ਐ ਕਿਤੇ ਗਰੀਬ ਘਰ ਚ ਜਨਮ ਹੋ ਗਿਆ ਮੇਰਾ।
ਲੈ ਸੁਣ ਲੈ ਇਹਦੀਆਂ। ਹੋਰ ਕੋਈ ਸਵਾਲ ਹੈਗਾ ਤਾਂ ਦੱਸ ਦੇ ਹੁਣ।
ਮੈਂ ਤਾਂ ਆਹੀ ਪੁੱਛਣਾ ਸੀ ਤੇਰੀ ਤਾਂ ਮੇਰੀ ਖੇ ਕਰਤੀ ਕਿਵੇਂ ਲੱਗੀ, ਕਿਵੇਂ ਨਹੀਂ ਲੱਗੀ, ਕੀ ਕਰਿਆ ਕੀ ਛੱਡਿਆ।
ਚੱਲ ਫਿਰ ਹੁਣ ਇਹਦਾ ਤਾਂ ਵਿੱਚੇ ਰਹਿ ਗਿਆ ਵਿਚਾਰੀ ਦਾ ਸਵਾਲਾਂ ਦਾ ਘੜਾ ਬਣੇ ਦਾ ਬਣਾਇਆ।
ਹਾਂ ਹਾਂ।
ਚਲੋ ਠੀਕ ਹੈ ਗਾਇਸ, ਮੈਂ ਹੁਣ ਹੁੰਨਾ ਤਿਆਰ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਇਹਦੇ ਸਵਾਲਾਂ ਦੇ ਜਵਾਬ ਦੇਣ ਨੂੰ, ਤੇ ਆਪਣਾ ਤਿਆਰ ਹੋ ਕੇ ਮੈਂ ਚੱਲਦਾ ਡਿਊਟੀ, ਫਿਰ ਤੁਹਾਨੂੰ ਮਿਲੂੰਗਾ ਹੁਣ ਮੈਂ ਡਿਊਟੀ ਤੋਂ ਵਾਪਸ ਆ ਕੇ।
ਅੱਜ ਇੰਨਾ ਲੇਟ, ਅੱਜ ਇੰਨਾ ਲੇਟ।
ਲੇਟ ਜੀ ਅੱਜ ਥੋੜ੍ਹਾ ਜਿਹਾ ਕੰਮ ਕਾਰ ਜ਼ਿਆਦਾ ਸੀਗੇ, ਇਸ ਕਰਕੇ ਲੇਟ ਹੋ ਗਏ।
ਇੰਨੇ ਕੰਮ ਕਰਕੇ ਜਿਹੜੇ ਰਾਤ ਨੂੰ 8 ਵਜੇ ਤੱਕ ਚੱਲੀ ਜਾਂਦੇ।
ਐਵੇਂ ਹੀ ਹੁੰਦੇ ਨੇ। ਦੇਖ ਲਓ ਬੱਚਾ ਪਾਰਟੀ ਕੀ ਕਰ ਰਹੀ ਆਪਣੀ।
ਬੱਚਾ ਬਾਹਰ
ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਵਧੀਆ ਜਿੱਦਾਂ ਹੈ, ਨਿਖਰ ਗਿਆ ਜਦੋਂ ਤੁਸੀਂ ਸਤਿ ਸ਼੍ਰੀ ਅਕਾਲ ਬੁਲਾਉਣ ਲੱਗੇ ਜਿਹੜੇ ਹੈ।
ਹੋਰ ਨਿਖਰ ਅੱਖਾਂ ਦੇਖ ਉਹਦੀਆਂ ਫਤਿਹ ਦੀਆਂ।
ਕਿਵੇਂ ਫਤਿਹ, ਅੱਜ ਤੇਰਾ ਹਾਲ ਕੀ ਹੈਗਾ? ਅੱਜ ਕਹਿੰਦੇ ਬਿਮਾਰ ਹੋ ਗਿਆ ਸੀ ਫਤਿਹ, ਸਕੂਲੋਂ ਚੱਕ ਕੇ ਲਿਆਂਦਾਗਾ।
ਸਕੂਲ 'ਚ ਵੀ ਕੁੱਕਾ ਮਾਰਦਾ ਸੀ ਇਹ।
ਹੈ ਓਏ, ਇਹੋ ਜਿਹਾ ਕੀ ਹੋ ਗਿਆ ਸੀ?
ਹਾਂ, ਸਕੂਲ 'ਚ ਕੁੱਕਾ ਮਾਰ ਰਿਹਾ ਸੀ। ਹਾਂ,
ਦਵਾਈ ਦਵਾਈ ਦਵਾਤੀ ਸੀ ਫਿਰ?
ਦਵਾਤੀ ਆ, ਲੈਤੀ ਨਹੀਂ ਹਜੇ, ਪਰ ਪੈ ਗਿਆ ਇਹ। ਇਹ ਉੱਠਿਆ ਕਿੰਨੇ ਵਜੇ ਉੱਠਿਆ ਕਰ ਲਈ ਇਹ? 5, 5:30 ਹੈ ਨਾ, ਸ਼ਾਮ ਨੂੰ 5, 5:30 ਵਜੇ ਉੱਠਿਆ ਇਹ। ਡਾਕਟਰ ਨੇ ਉਠਾ ਲਿਆ ਵੀ ਆ ਕੇ।
ਲੈ
ਹਾਂ, ਤੈਂ ਕਿਹਾ ਸੀ ਡਾਕਟਰ ਨੂੰ ਵੀ ਆ ਜਾ ਕਿ ਆਪੇ ਆ ਗਿਆ ਸੀ?
ਆਪੇ ਆ ਗਿਆ ਸੀਗਾ, ਮੈਂ ਨਹੀਂ ਗਿਆ ਮੁੜ ਕੇ, ਇੱਕ ਵਾਰੀ ਹੋ ਗਿਆ ਸੀ ਮੈਂ ਤਾਂ।
ਫਿਰ ਮੁੜ ਕੇ ਉਹ ਆਪੇ ਆ ਗਿਆ, ਸਾਨੂੰ ਤਾਂ ਆਪ ਮਾਰ ਬਾਹਰ ਚ ਖੜ ਗਿਆ।
ਠੀਕ ਆ ਹੁਣ ਉਹ ਭਮੀਰੀ, ਠੀਕ ਆ ਹੁਣ ਤਾਂ?
ਐਡੀ ਐਡੀਆਂ ਅੱਖਾਂ ਸਜਾ ਇਹਨੇ ਰੋ ਕੇ ਕੂਕਾਂ ਵੀ, ਇਹਨੇ ਤਾਂ ਐਡੀਆਂ ਐਡੀਆਂ ਕੂਕਾਂ ਚੱਕਤੀਆਂ ਵੀ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਮੁੰਡੇ ਨੂੰ। ਹੁਣੇ ਡਾਕਟਰ ਨੂੰ ਬੁਲਾ ਕੇ ਪਤਾ ਕੀ ਕਹਿੰਦਾ, ਮੇਰੀ ਹਾਸੀ ਤਾਂ ਹੀ ਨਿਕਲੀ।
ਹਾਂ,
ਕਹਿੰਦਾ ਜਦੋਂ ਦਵਾਈ ਲਿਆ ਤੇ ਨਾਭੇ ਵਾਲੇ ਡਾਕਟਰ ਨੂੰ ਵੀ ਬੁਲਾ ਦੋ, ਜੈਨ ਡਾਕਟਰ ਨੂੰ ਵੀ ਬੁਲਾ ਦੋ, ਜੇ ਨਹੀਂ ਕੋਈ ਹੈਗਾ।
ਵੀ ਉਹ ਆਉਂਦਾ ਗਾ ਤੇਰੇ ਕੋਲ ਕੋਈ ਨਾ।
ਮਾਂ ਉਹ ਤਾਂ ਅੱਜ ਤੈਨੂੰ ਆ ਕੇ ਦਵਾਈ ਦਊਗਾ।
ਚਲ ਠੀਕ ਹੋ ਗਿਆ।
ਹੋਰ
ਚਲੋ ਮੈਂ ਚੇਂਜ ਕਰ ਲਾਂ। ਲਓ ਵੀ ਗਾਇਸ, ਚੇਂਜ ਵਗੈਰਾ ਮੈਂ ਕਰ ਲਿਆ। ਹੁਣ ਆਜੋ ਆਪਾਂ ਰੌਕਸੀ ਨੂੰ ਮਿਲਦੇ ਹਾਂ। ਰੌਕਸੀ ਬਹੁਤ ਟਾਈਮ ਦੀ ਬੈਠੀ ਹੈਗੀ, ਔਖੀ ਹੋ ਰਹੀ ਹੈ ਮਿਲਣ ਕੇ ਨਹੀਂ ਮੈਨੂੰ। ਆਹ ਦੇਖੋ। ਹਾਂ ਰੌਕਸੀ, ਕੀ ਹੋ ਗਿਆ? ਆਇਆ ਤੈਨੂੰ ਕੱਟਾਂ ਕਰਾਂ ਤੈਨੂੰ ਆਜ਼ਾਦ ਪਿੰਜਰੇ ਚੋਂ। ਹੋਈ ਜ਼ਿਆਦਾ ਆ ਕੀ ਹੋ ਗਿਆ ਹੁਣ ਤੇਰੇ ਪੈਰ ਨੂੰ ਕੀ ਹੋਇਆ?
ਇਹਦੇ ਬਿਆਈ ਫਟ ਗਈ ਹੇਠੋਂ।
ਬੈਠ ਇੱਥੇ, ਬੈਠ, ਪੈ ਜਾ, ਪੈ ਕੇ ਦਿਖਾ, ਪੈ ਜਾ।
ਇੱਧਰ ਨੂੰ ਲਿਆਓ,
ਉਧਰ ਚੱਲ ਜਾ, ਪੈ ਜਾ,
ਇੱਧਰ ਲਿਆਓ ਲਾਈਟ ਨੀਚੇ।
ਇੱਧਰ ਆ ਜਾ, ਪੈ ਜਾ, ਦਿਖਾ, ਪੈ ਦਿਖਾ ਕੀ ਹੋਇਆ ਪੈਰ ਨੂੰ।
ਬਿਆਈ ਫਟੀ ਹੋਈ ਆ, ਅੱਡੀ ਬਿਆਈ ਫਟ ਰਹੀ ਹੈਗੀ।
ਹਾਂ, ਇਹ ਕਿਵੇਂ ਹੋ ਗਿਆ?
ਦੂਏ ਪਾਸੇ ਦੇਖ, ਖੁਰਦੀ ਦੇਖ, ਦੇਖ ਲਈ?
ਹਾਂ ਹਾਂ, ਇਹ ਕਿਵੇਂ ਹੋ ਗਏ? ਤੇ ਮਾਰਿਆ ਤਾਂ ਨਹੀਂ ਇਹਨੇ, ਫਸ ਗਿਆ ਹੋਵੇ ਕਿਤੇ?
ਪਤਾ ਨਹੀਂ
ਆ ਵੀ ਹੋ ਰਹੀ ਹੈ ਇੱਧਰ ਵੀ।
ਇੱਧਰ ਵੀ ਹੋ ਰਹੀ।
ਆਹ ਫੈਲਿਆ ਜਾਵੇ ਜ਼ਿਆਦੇ।
ਨਹੀਂ ਨਹੀਂ, ਇਹ ਨਹੀਂ ਹੈਗੀ ਉਹ, ਇਹ ਤਾਂ ਠੀਕ ਹੈ, ਇਹ ਤਾਂ ਠੀਕ ਹੈ, ਤਾਂ ਹੀ ਉਹ ਤੋਂ ਮਾਰਦੀ ਆ।
ਆਹ ਦਿਖਾ, ਆਹ ਠੀਕ ਆ। ਫਿਰ ਉਹ ਇੰਨਾ ਕਿਵੇਂ ਹੋ ਗਿਆ? ਖੜ ਜਾ, ਬਸ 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 ਬਸ।
ਪਤਾ ਨਹੀਂ, ਟਪਾਇਆ ਨਾ ਕਰ ਜ਼ਿਆਦਾ ਨਹੀਂ,
ਜਾਂ ਤਾਂ ਇਹ ਪਿੰਜਰੇ 'ਚ ਫਸ ਕੇ ਫਟੀ ਹੋਵੇ, ਇਹਦੇ ਲੱਗੀ ਹੋਊਗੀ ਇਹ।
ਪਤਾ ਨਹੀਂ, ਪਤਾ ਨਹੀਂ ਕੀ ਬਣਿਆ ਇਹਦਾ।
ਚਲ ਬਹਿ ਜਾ, ਬਹਿ ਜਾ, ਬਹਿ ਜਾ।
ਟੱਪਦੀ ਫਿਰੀ ਜਾਂਦੀ, ਇਹ ਕਿਹੜਾ ਹਟਦੀ ਖੜਦੀ ਹੈਗੀ।
ਹਾਂ, ਗਰਮੀ ਵੀ। ਲਓ ਜੀ ਗਾਇਸ, ਥੱਕ ਹਾਰ ਕੇ ਆ ਕੇ ਬਹਿ ਗਏ ਹੁਣ।
ਇੱਕ ਨਾ ਫਤਿਹ ਨੂੰ ਦਵਾਈਆਂ ਦੇ ਦਿਓ।
ਹਾਂਜੀ, ਦਵਾਈਆਂ ਤੁਸੀਂ ਦੇ ਦਿਓ ਹੁਣ, ਆਪਾਂ ਤਾਂ ਬੈਠਦੇ ਆਂ ਭਾਈ। ਹੁਣ ਆਏ ਥੱਕੇ ਹੋਏ ਡਿਊਟੀਆਂ ਤੋਂ।
ਲੈ ਫਤਿਹ,
ਲਓ ਗਾਇਸ, ਹੁਣ ਆਪਾਂ ਕੰਮ ਕਾਰ ਨਿਬੇੜ ਕੇ ਆਪਣੀ ਡਿਊਟੀਆਂ ਤੋਂ ਹੋ ਗਏ ਫ੍ਰੀ, ਆ ਕੇ ਬਹਿ ਗਏ ਆਂਗੇ ਫੈਮਿਲੀ ਦੇ ਵਿੱਚ। ਉਹ ਦੇਖੋ ਸਾਡਾ ਅੱਜ ਮਰੀਜ਼ ਬੰਦਾ ਅੱਜ ਦਾ। ਤੇ ਠੀਕ ਹੈ ਗਾਇਸ, ਅੱਜ ਦਾ ਜਿਹੜਾ ਬਲੌਗ ਆ ਆਪਾਂ ਇੱਥੇ ਇਹਨੂੰ ਖਤਮ ਕਰ ਦਿਆਂਗੇ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ, ਉਹ ਚੈਨਲ ਨੂੰ ਕਰ ਲਓ ਜਲਦੀ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye, good night.
Bye.